ਸੱਤ ਗੇੜ ਦੀਆਂ ਮੁਲਾਕਾਤਾਂ, ਹੱਲ ਕੋਈ ਵੀ ਨਹੀਂ। ਮਸਲਾ ਖੇਤੀ ਕਾਨੂੰਨ ਰੱਦ ਕਰਵਾਉਣ ਦਾ। ਚਾਰ ਜਨਵਰੀ ਨੂੰ ਦੁਪਹਿਰ ਦੋ ਵਜੇ ਕਿਸਾਨਾਂ ਅਤੇ ਕੇਂਦਰ ਸਰਕਾਰ ਵਿਚਾਲੇ ਇੱਕ ਵਾਰ ਮੁੜ ਤੋਂ ਮੀਟਿੰਗ ਹੋਈ। ਇਸ ਵਾਰ ਕਿਸਾਨ ਆਪਣੀਆਂ ਦੋ ਮੰਗਾਂ ਲੈ ਕੇ ਦਿੱਲੀ ਦੇ ਵਿਗਿਆਨ ਭਵਨ ਪਹੁੰਚੇ। ਪਹਿਲੀ, ਫਸਲ ਦੀ ਖਰੀਦ ਤੇ ਐਮਐਸਪੀ ਨੂੰ ਕਾਨੂੰਨੀ ਰੂਪ ਦੇਣਾ ਅਤੇ ਦੂਸਰਾ, ਖੇਤੀ ਕਾਨੂੰਨ ਰੱਦ ਕੀਤੇ ਜਾਣ। ਪਰ ਅੱਜ ਦੀ ਮੀਟਿੰਗ 'ਚ ਕੋਈ ਵੀ ਸਿੱਟਾ ਨਹੀਂ ਨਿਕਲ ਸਕਿਆ।
ਕਿਸਾਨਾਂ ਨੇ ਫਰਮਲੀ ਕਹਿਤਾ ਹੈ ਕਿ ਉਹਨਾਂ ਨੂੰ ਤਿੰਨ ਕਾਨੂੰਨ ਜਿਹੜੇ ਨੇ ਉਹ ਰਿਪੀਲ ਕਰਨ ਤੋਂ ਘੱਟ ਕੁਝ ਵੀ ਮਨਜ਼ੂਰ ਨਹੀਂ ਹੈ ਤੇ ਕਿਸਾਨਾਂ ਨੇ ਪਹਿਲੇ ਹੀ ਜਿਹੜਾ ਹੈ ਤਿੰਨ ਕਾਨੂੰਨਾਂ ਦਾ ਮੁੱਦਾ ਜਿਹੜਾ ਹੈ ਉਹ ਰੱਖਿਆ ਹੈਗਾ ਮੀਟਿੰਗ ਦੇ ਵਿੱਚ। ਤੇ ਐਮਐਸਪੀ ਤੇ ਵੀ ਹਾਲਾਂਕਿ ਗੱਲਬਾਤ ਹੋਈ ਹੈ, ਐਮਐਸਪੀ ਨੂੰ ਲੀਗਲ ਗਾਰੰਟੀ ਬਣਾਉਣ ਦੇ ਲੈ ਕੇ ਵੀ ਗੱਲਬਾਤ ਹੋਈ ਹੈ, ਪਰ ਕਿਸਾਨਾਂ ਨੇ ਫੋਕਸ ਜਿਹੜਾ ਹੈ ਤਿੰਨ ਕਾਨੂੰਨਾਂ ਤੇ ਫਿਲਹਾਲ ਰੱਖਿਆ ਹੈ। ਤੇ ਐਮਐਸਪੀ ਤੇ ਵੀ ਜਿਹੜਾ ਅੱਠ ਤਰੀਕ ਨੂੰ ਹੁਣ ਮੀਟਿੰਗ ਰੱਖੀ ਗਈ ਹੈ ਕਿਸਾਨ ਜਥੇਬੰਦੀਆਂ ਤੇ ਸਰਕਾਰ ਦੇ ਵਿੱਚ, ਸਰਕਾਰ ਵੱਲੋਂ ਪਲੀ ਲਿੱਤੀ ਗਈ ਹੈ ਕਿ ਉਹ ਹੋਰ ਜਥੇਬੰਦੀਆਂ ਜਿਹੜੀਆਂ ਨੇ ਕਿਸਾਨਾਂ ਦੀਆਂ ਉਹਨਾਂ ਦੇ ਨਾਲ ਵੀ ਉਹ ਗੱਲ ਕਰਨਗੇ ਤੇ ਹਾਇਰ ਜਿਹੜੇ ਉਹਨਾਂ ਦੇ ਅਥਾਰਟੀਜ਼ ਨੇ, ਉਹ ਮੰਤਰੀ ਨੇ, ਪ੍ਰਧਾਨ ਮੰਤਰੀ ਜਾਂ ਹੋਰ ਗ੍ਰਹਿ ਮੰਤਰੀ ਸਾਹਿਬ, ਉਹਨਾਂ ਨਾਲ ਗੱਲ ਕਰ ਸਕਦੇ ਨੇ ਜਿਹੜੇ ਤਿੰਨ ਮੰਤਰੀ ਸੀਗੇ ਅੱਜ ਉਹ। ਪਰ ਅੱਠ ਤਰੀਕ ਦੀ ਜਿਹੜੀ ਮੀਟਿੰਗ ਹੈ ਉਹ ਇਸ ਸਾਰੇ ਸੰਘਰਸ਼ ਦੇ ਵਿੱਚ ਡਿਸਾਈਡਿੰਗ ਫੈਕਟਰ ਹੋ ਸਕਦੀ ਹੈ, ਕਿਉਂਕਿ ਸਰਕਾਰ ਨੇ ਜਿਹੜਾ ਹੈ ਆਪ ਹੀ ਅੱਠ ਤਰੀਕ ਦਾ ਟਾਈਮ ਜਿਹੜਾ ਹੈ ਕਿਸਾਨਾਂ ਨੂੰ ਮੀਟਿੰਗ ਵਾਸਤੇ ਦਿੱਤਾ ਹੈ।
ਕਿਸਾਨ ਬਾਜ਼ਿਦ ਨੇ ਖੇਤੀ ਕਾਨੂੰਨ ਰੱਦ ਕਰਵਾਉਣ ਦੇ ਲਈ ਅਤੇ ਗੱਲਬਾਤ ਵੀ ਇਸੇ ਹੀ ਮੁੱਦੇ ਤੇ ਕਰਨਾ ਚਾਹੁੰਦੇ ਹੈ।
ਸਿੱਟਾ ਕੋਈ ਨਿਕਲਿਆ ਨਹੀਂ, ਮਤਲਬ ਖਿਲਾਫ ਹੋ ਗਈ ਮੀਟਿੰਗ, ਕੋਈ ਸਰਕਾਰ ਮੰਨੀ ਨਹੀਂ, ਨਾ ਇੱਕ ਅਸੀਂ ਪਿੱਛੇ ਹਟਿਆ, ਨਾ ਹਜੇ ਮੰਤਰੀ ਪਿੱਛੇ ਹਟੇ ਨੇਗੇ। ਬਸ ਇੰਨਾ ਹੀ ਆ ਵੀ ਦੁਬਾਰੇ ਮੀਟਿੰਗ ਚੋਂ ਮੀਟਿੰਗ ਨਿਕਲੇ, ਬਸ ਇੰਨਾ ਹੀ ਆ।
ਤੇ ਹੁਣ ਅੱਠ ਤਰੀਕ ਨੂੰ ਮੀਟਿੰਗ ਦੁਬਾਰਾ ਰੱਖੀ ਗਈ ਹੈ। ਮੀਟਿੰਗ ਦੇ ਵਿੱਚ ਸਰਕਾਰ ਵੱਲੋਂ ਸਪੈਸੀਫਿਕਲੀ ਪੁੱਛਿਆ ਗਿਆ ਸੀਗਾ ਜਥੇਬੰਦੀਆਂ ਨੂੰ ਕਿ ਤੁਸੀਂ ਰਿਪੀਲ ਦੀ ਮੰਗ ਤੇ ਕਾਇਮ ਹੋ, ਕੀ ਜਥੇਬੰਦੀਆਂ ਵੱਲੋਂ ਕੀ ਰਿਸਪਾਂਸ ਸੀਗਾ ਤੇ ਸਰਕਾਰ ਦਾ ਕੀ ਰਿਸਪਾਂਸ ਸੀਗਾ ਇਸ ਨੂੰ ਲੈ ਕੇ?
ਪਹਿਲਾਂ ਬਲਬੀਰ ਸਿੰਘ ਰਾਜੇਵਾਲ ਨੇ ਕਿਹਾ ਵੀ ਅਸੀਂ ਪੰਜ ਸੌ ਜਥੇਬੰਦੀ ਦੀ ਅਗਵਾਈ ਕਰ ਰਹੇ ਹਾਂ, ਇੱਥੇ ਅਸੀਂ ਚਾਲੀ ਬਿਆਲੀ ਲੀਡਰ ਆਏ ਹਾਂ, ਕੱਲਾ ਸਾਡਾ ਚਾਲੀ ਬਿਆਲੀ ਲੀਡਰਾਂ ਦਾ ਕੋਈ ਨਹੀਂ, ਪੰਜ ਸੌ ਕਿਸਾਨ ਜਥੇਬੰਦੀਆਂ ਦਾ ਮਸਲਾ ਹੈ, ਅਸੀਂ ਬਿਨਾਂ ਖਾਰਜ ਹੋਏ ਤੋਂ ਬਿਨਾਂ ਸਵਾਲ ਹੀ ਨਹੀਂ ਮੰਨਦੇ। ਉਦੋਂ ਬਾਅਦ ਟਿਕੈਤ ਸਾਹਿਬ ਬੋਲੇ, ਉਹਨੇ ਇਹੀ ਗੱਲ ਬੋਲੀ, ਜਿੰਨੇ ਵੀ ਸਾਡੇ ਬੁਲਾਰੇ ਬੋਲੇ ਸਾਰੇ ਇਸ ਗੱਲ ਤੇ ਬੋਲੇ।
ਤੇ ਐਮਐਸਪੀ ਨੂੰ ਲੈ ਕੇ ਕੀ ਗੱਲ ਹੋਈ?
ਉਹ ਅੱਜ ਗੱਲ ਕਰਨੀ ਚਾਹੁੰਦੇ ਸੀ, ਜਵਾਬ ਦਿੱਤਾ ਪਹਿਲਾਂ ਇਹਨੂੰ ਕਰੋ, ਪਹਿਲਾਂ ਖਾਰਜ ਕਰੋ ਫਿਰ ਕਰਾਂਗੇ।
ਤੇ ਜਥੇਬੰਦੀਆਂ ਦੀ ਫਿਲਹਾਲ ਜਿਹੜਾ ਹੈ ਫੋਕਸ ਤਿੰਨ ਕਾਨੂੰਨਾਂ ਤੇ ਹੈ ਤੇ ਐਮਐਸਪੀ ਨਾਲ ਦੇ ਨਾਲ ਜਿਹੜਾ ਹੈ ਉਹ ਉਸ ਤੋਂ ਬਾਅਦ ਦੇ ਵਿੱਚ ਡਿਸਕਸ ਕਰਨਗੇ।
ਜਦੋਂ ਤਿੰਨੇ ਖਾਰਜ ਹੋ ਗਏ ਫਿਰ ਉਹ ਕਾਨੂੰਨ ਬਣਾਵਾਂਗੇ, ਕਾਨੂੰਨ ਬਣਾਓ ਵੀ ਹਰ ਇੱਕ ਫਸਲ ਖਰੀਦੀ ਜੋ ਜਿੰਨੀ ਕਿਸਾਨ ਪੈਦਾ ਕਰੂ ਭਾਰਤ ਦਾ ਕਿਸਾਨ, ਤੇ ਜੇ ਨਾ ਕਰੂਗਾ ਤਿੰਨੇ ਕਾਨੂੰਨ ਤਾਂ ਖਾਰਜ ਕਰ ਹੀ ਦੇਣਗੇ, ਫਿਰ ਉਹਦੇ ਮਾਰ ਕੇ ਬਹਿ ਜਾ ਬੈਠਾਂਗੇ, ਬੈਠਿਆਂ ਜਾਂਦੇ ਨਹੀਂ, ਗੱਲ ਆਹੀ ਬਣਨੀ ਹੈ।
ਮੈਨੂੰ ਲੱਗਦਾ ਜੀ ਅੱਜ ਸਾਡੀ ਸੱਤਵੇਂ ਦੌਰ ਦੀ ਮੀਟਿੰਗ ਸੀਗੀ, ਸਭ ਤੋਂ ਨਿਰਾਸ਼ਾਜਨਕ ਮੀਟਿੰਗ ਜਿਹੜੀ ਹੈ ਇਹ ਰਹੀ ਆ।
ਜਿਹਦੇ ਵਿੱਚ ਬਿਠਾ ਕੇ ਇਦਾਂ ਦਾ ਮੌਸਮ ਆ, ਸਾਡੇ ਉੱਥੇ ਤਿੰਨ ਤਿੰਨ ਚਾਰ ਚਾਰ ਕਿਸਾਨ ਰੋਜ਼ ਸ਼ਹੀਦ ਹੋ ਰਹੇ ਆ, ਤੇ ਸਰਕਾਰ ਨੇ ਅੱਜ ਬਿਠਾ ਕੇ ਜਵਾਬ ਜੀ ਉਹ ਦੇ ਕੇ ਉਧਰ ਉਧਰ ਦੀਆਂ ਗੱਲਾਂ ਕਰਕੇ ਟਾਲ ਮਟੋਲ ਕੀਤਾ। ਹਾਲਾਂਕਿ ਅਸੀਂ ਪਹਿਲੇ ਦਿਨ ਤੋਂ ਰਿਪੀਲ ਕਰ ਰਹੇ ਹਾਂ। ਸਰਕਾਰ ਜੀ ਹਾਂਜੀ ਤੁਸੀਂ ਹੁਣ ਜਿੱਦਾਂ ਲਾਸਟ 'ਚ ਮੰਨਿਆ ਤੁਹਾਡਾ ਤਾਂ ਚਾਲੀਆਂ ਦਾ ਫੈਸਲਾ ਰਿਪੀਲ ਦਾ ਹੀ ਆ, ਅਸੀਂ ਹੋਰ ਦੇਸ਼ ਦੀਆਂ ਜਥੇਬੰਦੀਆਂ ਨਾਲ ਵੀ ਗੱਲ ਕਰਾਂਗੇ ਵੀ ਉਹ ਕੀ ਚਾਹੁੰਦੀਆਂ। ਅਸੀਂ ਉਹਨਾਂ ਨੂੰ ਇਹ ਸਪਸ਼ਟ ਕਰ ਦਿੱਤਾ ਵੀ ਚਾਲੀ ਜਥੇਬੰਦੀਆਂ ਨਹੀਂ, ਸੰਯੁਕਤ ਮੋਰਚਾ ਪੰਜ ਸੌ ਦੇਸ਼ ਦੀਆਂ ਨਿਰੋਲ ਜਥੇਬੰਦੀਆਂ ਬੈਠੀਆਂ, ਤੁਸੀਂ ਬੋਗਸ ਜਥੇਬੰਦੀਆਂ ਬਣਾ ਕੇ ਉਹ ਦੇਸ਼ ਦੇ ਵਿੱਚ ਸਾਡੇ ਸਾਹਮਣੇ ਖੜੀਆਂ ਨਾ ਕਰੋ, ਉਹਨਾਂ ਨੂੰ ਲੋਕਾਂ ਨੇ ਮਨਜ਼ੂਰ ਨਹੀਂ ਕਰਨਾ ਜੀ।
ਅੱਜ ਦੀ ਗੱਲਬਾਤ ਤੋਂ ਸਾਫ਼ ਹੋ ਚੁੱਕਿਆ ਹੈ ਕਿ ਹਾਲੇ ਤੱਕ ਕਿਸਾਨ ਦਿੱਲੀ ਦੀਆਂ ਸਰਹੱਦਾਂ ਤੇ ਡਟੇ ਰਹਿਣਗੇ। ਇਹ ਡੈਡਲੌਕ ਦੀ ਸਥਿਤੀ ਕਦੋਂ ਟੁੱਟੇਗੀ, ਇਸ ਦਾ ਪਤਾ ਨਹੀਂ ਹੈ, ਪਰ ਅਗਲੀ ਮੀਟਿੰਗ ਅੱਠ ਜਨਵਰੀ ਨੂੰ ਜ਼ਰੂਰ ਬੁਲਾ ਲਈ ਹੈ। ਚਾਰ ਜਨਵਰੀ ਤੋਂ ਪਹਿਲਾਂ ਤੀਹ ਦਸੰਬਰ ਨੂੰ ਹੋਈ ਮੀਟਿੰਗ ਵਿੱਚ ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਚਾਰ ਵਿੱਚੋਂ ਦੋ ਮੰਗਾਂ ਮੰਨ ਲਈਆਂ ਸਨ, ਜਿਨ੍ਹਾਂ ਵਿੱਚ ਇੱਕ ਹੈ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਨੂੰ ਸਰਕਾਰ ਨਹੀਂ ਲੈ ਕੇ ਆਵੇਗੀ ਅਤੇ ਹਵਾ ਦੀ ਸ਼ੁੱਧਤਾ ਦੇ ਲਈ ਬਣਾਏ ਹੋਏ ਆਰਡੀਨੈਂਸ 'ਚੋਂ ਕਿਸਾਨਾਂ ਨੂੰ ਬਾਹਰ ਰੱਖਿਆ ਜਾਵੇਗਾ। ਹੁਣ ਬਾਕੀ ਦੋ ਮੰਗਾਂ ਬਚ ਚੁੱਕੀਆਂ। ਅੱਜ ਤਾਂ ਸਰਕਾਰ ਨੇ ਮੰਗਾਂ ਮੰਨੀਆਂ ਨਹੀਂ। ਉਮੀਦ ਜਤਾਈ ਜਾ ਰਹੀ ਸੀ ਕਿ ਐਮਐਸਪੀ ਨੂੰ ਕਾਨੂੰਨੀ ਰੂਪ ਦੇਣ ਦੇ ਸੰਬੰਧੀ ਅੱਜ ਫਾਈਨਲ ਹੋ ਸਕਦਾ ਹੈ, ਪਰ ਖੇਤੀ ਕਾਨੂੰਨ ਦੇ ਨਾਲ-ਨਾਲ ਇਹ ਵੀ ਮੁੱਖ ਬਿੰਦੂ ਅਗਲੀ ਮੀਟਿੰਗ ਤੇ ਪਹੁੰਚ ਗਿਆ।
उस पर हम लोग चाहते थे कि यूनियन क्लॉज वाइज चर्चा करें, जिससे कि उसमें से रास्ता निकालने में आगे बढ़ सकें। इसी पर बात चलती रही, थोड़ा बहुत बात एमएसपी पर भी हुई, लेकिन आज हम कोई निर्णय तक नहीं पहुंच सके और इसलिए यूनियन और सरकार दोनों ने मिलकर तय किया कि आठ तारीख को पुनः दो बजे बैठेंगे और इस चर्चा को आगे बढ़ाएंगे। चर्चा में स्वाभाविक रूप से माहौल अच्छा था, लेकिन एक्ट रिपील पर अड़े रहने के कारण कोई रास्ता बन नहीं पाया। लेकिन मुझे आशा है कि जिस प्रकार की बातचीत आज हुई है उस हिसाब से अगली बैठक में सार्थक चर्चा होगी और संभवतः हम लोग समाधान तक पहुंच पाएंगे।
ਸਰਕਾਰ ਹਰ ਵਾਰ ਅਜਿਹਾ ਦਾਅਵਾ ਕਰਦੀ ਹੈ ਕਿ ਖੇਤੀ ਕਾਨੂੰਨ ਕਿਸਾਨਾਂ ਦੇ ਹੱਕ ਵਿੱਚ ਹੈ, ਪਰ ਕਿਸਾਨਾਂ ਨੂੰ ਅਸਲ 'ਚ ਮਨਜ਼ੂਰ ਨਹੀਂ ਹੈ।
विषय दो ही हैं मुख्य रूप से, कानून और एमएसपी। तो चर्चा मैं बीच बीच में चर्चा आगे बढ़ती है, फिर पीछे जाती है, फिर आगे बढ़ती है, फिर पीछे जाती है। तो ऐसा कुछ नहीं है कि हमने कुछ इस प्रकार से कहा हो, लेकिन कुल मिला के चर्चा ठीक वातावरण में हुई और दोनों तरफ से उत्सुकता है कि जल्दी से जल्दी इसका समाधान निकले। देखिए, दरअसल क्या है कि सरकार ने कानून बनाया है और सरकार ने कानून बनाया है तो किसान के समग्र हित को ध्यान में रखकर ही कानून बनाया है।
लेकिन किसान के प्रति भारत सरकार, नरेंद्र मोदी जी का नेतृत्व पूरी तरह संवेदनशील है। जब किसान आंदोलन पर हैं और सरकार किसान यूनियन के साथ चर्चा कर रही है, तो हमारी अपेक्षा है कि यूनियन की तरफ से वो विषय आए जिस विषय में किसान को कोई परेशानी होने वाली है, तो सरकार खुले मन से उस पर विचार करने को तैयार है।
ਦਿੱਲੀ ਦੀਆਂ ਸਰਹੱਦਾਂ ਤੇ ਕਿਸਾਨਾਂ ਦੇ ਅੰਦੋਲਨ ਨੂੰ ਚਾਲੀ ਦਿਨ ਹੋ ਚੁੱਕੇ ਹੈ। ਪ੍ਰਦਰਸ਼ਨ ਲਗਾਤਾਰ ਵਧਦਾ ਜਾ ਰਿਹਾ ਹੈ। ਕੜਾਕੇ ਦੀ ਠੰਡ ਵਿੱਚ ਵੀ ਬਜ਼ੁਰਗ, ਮਹਿਲਾਵਾਂ, ਬੱਚੇ ਅਤੇ ਨੌਜਵਾਨ ਡਟੇ ਹੋਏ ਨੇ। ਖੇਤੀ ਕਾਨੂੰਨ ਦੇ ਖਿਲਾਫ ਕਿਸਾਨ ਜਥੇਬੰਦੀਆਂ ਦਾ ਰੋਸ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਤਹਿਤ ਹੁਣ ਕਿਸਾਨ ਜਥੇਬੰਦੀਆਂ ਨਵੀਂ ਉਲੀਕੀ ਹੋਈ ਰਣਨੀਤੀ ਤਹਿਤ ਚੱਲਣਗੀਆਂ। ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਸੀ ਕਿ ਲੋਹੜੀ ਦਾ ਤਿਉਹਾਰ ਉਹ ਤਿੰਨ ਖੇਤੀ ਕਾਨੂੰਨ ਦੀਆਂ ਕਾਪੀਆਂ ਸਾੜ ਕੇ ਮਨਾਉਣਗੇ। ਇਸ ਦੇ ਨਾਲ ਹੀ ਕਿਸਾਨ ਸੰਯੁਕਤ ਮੋਰਚਾ ਨੇ ਫੈਸਲਾ ਕੀਤਾ ਸੀ ਕਿ ਜੇਕਰ ਅੱਜ ਦੀ ਮੀਟਿੰਗ ਬੇਸਿੱਟਾ ਰਹਿੰਦੀ ਹੈ ਤਾਂ ਅੰਦੋਲਨ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਇਸ ਤੋਂ ਬਾਅਦ ਹੁਣ ਛੇ ਤੋਂ ਵੀਹ ਜਨਵਰੀ ਤੱਕ ਦੇਸ਼ ਭਰ ਦੇ ਵਿੱਚ ਜਨ ਚੇਤਨਾ ਅਭਿਆਨ ਛੇੜਿਆ ਜਾਵੇਗਾ ਅਤੇ ਖੇਤੀ ਕਾਨੂੰਨ ਦਾ ਜ਼ਬਰਦਸਤ ਵਿਰੋਧ ਕੀਤਾ ਜਾਵੇਗਾ। ਇਸ ਦੇ ਨਾਲ ਹੀ ਅਠਾਰਾਂ ਜਨਵਰੀ ਨੂੰ ਮਹਿਲਾ ਕਿਸਾਨ ਦਿਵਸ ਦੇ ਰੂਪ 'ਚ ਮਨਾਇਆ ਜਾਵੇਗਾ। ਤੇਈ ਜਨਵਰੀ ਨੂੰ ਆਜ਼ਾਦ ਹਿੰਦ ਫੌਜ ਦਿਹਾੜੇ ਨੂੰ ਆਜ਼ਾਦ ਹਿੰਦ ਕਿਸਾਨ ਦਿਵਸ ਦੇ ਤੌਰ ਤੇ ਮਨਾਉਣ ਦਾ ਫੈਸਲਾ ਲਿਆ ਹੋਇਆ ਹੈ। ਇਸ ਤੋਂ ਇਲਾਵਾ ਛੱਬੀ ਜਨਵਰੀ ਨੂੰ ਦਿੱਲੀ ਦੀਆਂ ਸੜਕਾਂ ਤੇ ਟਰੈਕਟਰ ਮਾਰਚ ਵੀ ਕੱਢਿਆ ਜਾਵੇਗਾ।